ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਬਰਗਾੜੀ ਉਸ ਹਾਈਵੇ ਦੇ ਉੱਤੇ ਆਉਂਦਾ, ਜਿੱਥੇ ਵੀਡੀਓ ਬਣਾ ਰਹੇ ਆ। ਦੱਸੋ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਕੱਟੀਆਂ ਝੋਟੀਆਂ ਇੱਥੇ ਵਿਕਰੀ ਵਾਲੀਆਂ ਹੁੰਦੀਆਂ। ਇੰਨੀਆਂ ਕੁ ਸੋਹਣੀਆਂ ਝੋਟੀਆਂ ਹੁਣ ਤੱਕ ਇਹਨਾਂ ਵੀਰਾਂ ਨੇ ਵੇਚੀਆਂ ਵੀ ਜੇ ਇੱਕ ਵੀਡੀਓ ਚੰਗੀ ਜਦੋਂ ਚੱਲ ਪੈਂਦੀ ਹੈ ਨਾ, ਤਾਂ ਉਦੋਂ ਬਾਅਦ ਚ ਅੱਠ ਅੱਠ ਦਸ ਦਸ ਝੋਟੀਆਂ ਉਸੇ ਵੀਡੀਓ ਦੇ ਮਾਧਿਅਮ ਨਾਲ ਕਿਸਾਨ ਭਰਾ ਫੋਨ ਲਾਈ ਜਾਂਦੇ ਤੇ ਬਾਈ ਹੋਰੀ ਆਪਦੇ ਪਸ਼ੂ ਵੇਚਦੇ ਰਹਿੰਦੇ ਆ। ਤਿੰਨ ਨਗ ਅੱਜ ਦੀ ਵੀਡੀਓ 'ਚ ਦਿਖਾ ਦੂੰਗਾ। ਪਸ਼ੂ ਜਿਹੜਾ ਵੀ ਖਰੀਦਣਾ ਉਹਦੀ ਤਸੱਲੀ ਤੁਸੀਂ ਕਰੋਗੇ, ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ। ਜਿਵੇਂ ਮੈਂ ਕਿਹਾ ਵੀ ਜਦੋਂ ਇੱਕ ਵੀਡੀਓ ਚੰਗੀ ਵਾਇਰਲ ਹੋ ਜੇ ਤਾਂ ਉਦੋਂ ਬਾਅਦ ਚ ਪਸ਼ੂ ਹੋਰ ਵਿਕਦੇ ਰਹਿੰਦੇ ਆ। ਇੱਧਰਲੇ ਪਾਸੇ ਦੋ ਝੋਟੀਆਂ ਸੇਲ ਹੋਈਆਂ ਹੋਈਆਂ, ਅੱਜ ਵੀਡੀਓ 'ਚ ਨਹੀਂ ਦਿਖਾ ਰਹੇ ਕਿਉਂਕਿ ਇਹ ਬਾਈ ਹੋਰਾਂ ਨੇ ਬਸ ਭੇਜ ਦੇਣੀਆਂ, ਪੇਮੈਂਟ ਇਹਨਾਂ ਦੀ ਆਈ ਹੋਈ। ਸੋ ਆਓ ਆਪਾਂ ਇਹਨਾਂ ਤਿੰਨਾਂ ਬਾਰੇ ਗੱਲਬਾਤ ਕਰਦੇ ਹਾਂ। ਤੁਸੀਂ ਆਪਦੀ ਤਸੱਲੀ ਕਰਿਓ ਫੁੱਲ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋ। ਸ਼ੁਰੂਆਤ ਵੱਡੀ ਝੋਟੀ ਤੋਂ ਕਰਾਂਗੇ। ਗੁਰਮੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਗੁਰਮੀਤ, ਅੱਜ ਤਿੰਨ ਝੋਟੀਆਂ ਦਿਖਾ ਰਹੇ ਆਪਾਂ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਝੋਟੀ ਦੰਦੋਂ ਕਿਵੇਂ ਆ ਤੇ ਰੇਟ ਕੀ ਰਹੂਗਾ?
ਦੰਦੋਂ ਖੀਰੀ ਹੈ ਜੀ, ਰੇਟ ਬਵੰਜਾ ਹਜ਼ਾਰ ਹੈ ਜੀ।
ਹੂੰ ਖੋਲੀ ਇਹਨੂੰ। ਦੋਸਤੋ, ਰੇਟ ਬਵੰਜਾ ਹਜ਼ਾਰ ਹੈ ਤੇ ਦੰਦੋਂ ਖੀਰੀ ਹੈ। ਇਦੂੰ ਅੱਗੇ ਡਿਟੇਲ ਨਾ ਸੀਮਨ ਦੀ ਨਾ ਇਹਦੀ ਮਾਂ ਦਾ ਰਿਕਾਰਡ, ਕਿਉਂਕਿ ਹੱਥੀਂ ਚੋਇਆਂ ਤੋਂ ਰਿਕਾਰਡ ਬਣਦੇ ਆ। ਢਾਂਚੇ ਵੇਚਦੇ ਆ ਵੀਰ, ਉਹ ਕਿੰਨਾ ਦੁੱਧ ਦਿੰਦੇ ਆ ਜਾਂ ਕਿੱਦਾਂ ਦੇ ਰਹਿੰਦੇ ਉਹ ਬਾਅਦ ਚ ਪਤਾ ਲੱਗਦਾ, ਪਰ ਸਟਰਕਚਰ ਜਿਹੜੇ ਉਹ ਬੜੇ ਚੰਗੇ ਇਹ ਵੀਰ ਖਰੀਦ ਕੇ ਲਿਆਉਂਦੇ ਆ। ਝੋਟੀ ਦੇਖੋ ਚੰਗੀ ਪਲੀ ਵੀ ਹੈ, ਸਿੰਗ ਕੁੰਡਾ ਹੈ, ਸਿਰ ਦੇ ਬਿਲਕੁਲ ਨੇੜ ਮੁੜਿਆ ਹੋਇਆ ਹੈ। ਚੰਗੇ ਢਾਂਚੇ ਦੀ ਵੱਡੀ ਮੱਝ ਬਣੂਗੀ। ਸੋਹਣੀ ਥੱਲੋਂ ਵੀ ਖੁੱਲ ਗਈ ਤਾਂ ਚੰਗਾ ਵਾਧਾ ਕਰੂਗੀ ਰਕਮ ਦੇ ਵਿੱਚ। ਬਾਕੀ ਮੱਝਾਂ ਦੀ ਕੀਮਤ ਆਪਾਂ ਨੂੰ ਪਤਾ ਵਾਧ ਹੀ ਰਹੀ ਹੈ, ਜੇ ਕੋਈ ਵੀਰ ਸਾਂਭ ਲੂਗਾ ਤੇ ਘਾਟਾ ਨਹੀਂ ਪਾਉਂਦੀਆਂ। ਸਟਰਕਚਰ ਦੇਖ ਲਓ, ਖੀਰੀ ਝੋਟੀ ਹੈ, ਹਜੇ ਸਿੰਗ ਛੋਟੇ ਹੈ, ਪੁੜਿਆਂ ਦੀ ਚੌੜਾਈ ਉੱਤੋਂ ਤੁਸੀਂ ਦੇਖੋਗੇ ਚੰਗੀ ਨਜ਼ਰ ਆਉਂਦੀ ਹੈ। ਸਿੰਗ ਦੀ ਮੈਂ ਗੱਲ ਕੀਤੀ ਸੀ ਦੋਸਤੋ, ਇਹਦੇ ਬਹੁਤ ਸੋਹਣੇ ਸਿੰਗ ਆ, ਦੋਨੇ ਹੀ ਸਿੰਗ ਨੇੜੇ ਮੁੜੇ ਹੋਏ ਆ ਤੇ ਪਤਲੇ ਸਿੰਗ ਆ। ਸੋ ਇਹ ਪਹਿਲੇ ਨੰਬਰ ਤੇ ਝੋਟੀ।
ਥਣ ਦਿਖਾ ਦਿਓ ਜੀ ਇਹਦੇ।
ਥਣ ਇਹਦੇ ਤੁਹਾਨੂੰ ਇੱਕ ਵਾਰ ਮੈਂ ਦਿਖਾ ਦਿੰਦਾ, ਬਾਕੀ ਕੋਲੋਂ ਆ ਕੇ ਫਿਰ ਵੀ ਤੁਸੀਂ ਪਾਸ ਕਰਨੀਆਂ ਹੋਣਗੀਆਂ। ਦੇਖੋ ਥਣ ਦੋਸਤੋ ਇਹਦੇ। ਇਸ ਤੋਂ ਇਲਾਵਾ ਇੱਕ ਹੋਰ ਝੋਟੀ ਬਹੁਤ ਸੋਹਣੀ ਇਹਦੇ ਨਾਲ ਦੋ ਨੰਬਰ ਤੇ। ਗੁਰਮੀਤ, ਦੰਦੋਂ ਤੇ ਰੇਟ?
ਇਹ ਜੀ ਦੋ ਸਾਲ ਤੋਂ ਘੱਟ ਹੈਗੀ ਜੀ, ਦੋ ਕੁ ਮਹੀਨੇ।
ਠੀਕ ਹੈ।
ਰੇਟ ਹੈਗਾ ਜੀ ਤਰਤਾਲੀ ਹਜ਼ਾਰ ਰੁਪਈਆ।
ਖੋਲੀ। ਰੇਟ ਤਰਤਾਲੀ ਹਜ਼ਾਰ ਹੈ, ਦੰਦੋਂ ਖੀਰੀ ਹੈ। ਸਿੰਗ ਇਹਦੇ ਵੀ ਕੁੰਡੇ ਆ ਦੋਸਤੋ, ਢਾਂਚਾ ਤੁਸੀਂ ਦੇਖ ਲਓ ਇਹਦਾ। ਸੋਹਣੇ ਥਣ ਆ ਦੋਸਤੋ, ਮੈਂ ਤੁਹਾਨੂੰ ਬਾਅਦ ਚ ਜੋ ਰੁਕਦੀ ਉਦੋਂ ਦਿਖਾ ਵੀ ਦੇਵਾਂਗਾ। ਲਿਆ ਵੀ ਸਟਰਕਚਰ ਇਹਦਾ ਵੀ ਚੰਗਾ। ਸੋਹਣੀ ਝੋਟੀ ਦੋ ਨੰਬਰ ਦੇ ਉੱਤੇ।
ਥਣ ਇਹਦੇ ਗੁਰਮੀਤ ਦਿਖਾ ਦੂਗਾ।
ਦੇਖ ਲਓ ਜੀ।
ਸੋ ਥਣ ਦੱਸੋ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਬਾਕੀ ਥਣਾਂ ਦੀ ਤੇ ਦੰਦਾਂ ਦੀ ਗਾਰੰਟੀ ਹੁੰਦੀ ਹੈ, ਫਿਰ ਵੀ ਕੋਲ ਆ ਕੇ ਤੁਸੀਂ ਦੇਖ ਲਿਆ ਕਰੋ। ਤਿੰਨ ਨੰਬਰ ਤੇ ਗੁਰਮੀਤ ਜਿਹੜੀ ਝੋਟੀ
ਇਹ ਦੋ ਸਾਲ ਦੀ ਹੈ ਜੀ।
ਹੈ, ਰੇਟ ਦਾ
ਰੇਟ ਇਹਦਾ ਚਾਲੀ ਹਜ਼ਾਰ ਹੈ ਜੀ।
ਖੋਲੀ ਚਾਲੀ ਹਜ਼ਾਰ ਰੇਟ, ਉਮਰ ਅੰਦਾਜ਼ਾ ਵੀ ਦੋ ਸਾਲ ਹੋਊਗੀ। ਮੇਨ ਗੱਲ ਦੰਦੋਂ ਖੀਰੀ ਹੋਊਗੀ। ਸਿੰਗ ਇਹਦਾ ਵੀ ਬਹੁਤ ਸੋਹਣਾ ਹੈ। ਅਲੱਗ-ਅਲੱਗ ਢਾਂਚੇ ਆ ਤਿੰਨਾਂ ਝੋਟੀਆਂ ਦੇ, ਪਸੰਦ ਜਿਹੜੀ ਤੁਹਾਨੂੰ ਆਵੇ ਤੁਸੀਂ ਉਹ ਖਰੀਦਿਓ। ਸਿੰਗ ਬਿਲਕੁਲ ਹੀ ਛੋਟਾ ਤੇ ਨਾਲ ਹੀ ਮੁੜਿਆ ਹੋਇਆ। ਹਾਈਟ ਫੁੱਲ ਆ ਦੋਸਤੋ। ਸਟਰਕਚਰ ਦੇਖੋ ਕਰਮ ਵਾਲੀ ਦਾ, ਫੁੱਲ ਬਰੀਕੀਆਂ ਦੇ ਵਿੱਚ ਦਿੰਦੀ ਹੈ ਝੋਟੀ। ਥਣ ਵੀ ਬਹੁਤ ਸੋਹਣੇ ਆ ਇਹਦੇ, ਤੁਹਾਨੂੰ ਦਿਖਾ ਦੂੰਗਾ ਮੈਂ। ਇਧਰ ਨੂੰ ਲੈ ਜਾਈਂ ਬਈ। ਸਿੰਗ ਬਿਲਕੁਲ ਛੋਟਾ। ਗੁਰਮੀਤ ਉਧਰ ਨੂੰ ਜਾਣ ਦੀ ਮੜੀ ਲੰਬੀ। ਚੰਗੇ ਢਾਂਚੇ ਦੀ ਝੋਟੀ ਹੈ ਦੋਸਤੋ। ਲੈ ਆ ਵੀਰੇ ਵਾਪਸ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਆ ਇਹ।
ਠੀਕ।
ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀ ਤਿੰਨ। ਤੁਸੀਂ ਤਸੱਲੀ ਕਰਿਓ, ਫੇਰ ਬੇਨਤੀ ਹੈ ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਜਿਹੜੀ ਲਾਸਟ ਤੇ ਝੋਟੀ ਤੋਰੀ ਸੀ ਉਹਦੇ ਥਣ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਗੁਰਮੀਤ ਫੜੀ ਪੂਛ ਪਈ।
ਹਾਂ, ਥਣ ਦੇਖ ਲਓ।
ਜਿੰਨਾ ਉੱਤੋਂ ਢਾਂਚਾ ਸੋਹਣਾ ਉਨੇ ਹੀ ਇਹਦੇ ਥਣ ਵੀ ਸੋਹਣੇ ਆ। ਸੋ ਚੰਗੀ ਸੋਹਣੀ ਝੋਟੀ ਹੈ ਦੋਸਤੋ। ਇਹ ਨਗ ਟੋਟਲ ਤਿੰਨ ਹੈ।
ਹਾਂਜੀ।
ਧੰਨਵਾਦ, ਅੱਜ ਦੀ ਵੀਡੀਓ ਨੂੰ ਦੇਖਣ ਲਈ ਮਿਹਰਬਾਨੀ।